ਮੈਨੂੰ ਤੇ ਸਮਝ ਨਹੀਂ ਆਂਦੀ ਉਹ ਕਿਹੜੀਆਂ ਔਰਤਾਂ ਦੇ ਬੰਦੇ ਨੇ ਜਿਹੜੇ ਪੈਸੇ ਦੇ ਕੇ ਹਿਸਾਬ ਨਹੀਂ ਪੁੱਛਦੇ। ਇੱਕ ਮੇਰੇ ਵਾਲਾ ਐ, 1000 ਰੁਪਇਆ ਦੇ ਕੇ 4000 ਵਾਰੀ ਹਿਸਾਬ ਪੁੱਛਦਾ ਜੇ। ਇੱਕੀ ਬਿੱਕੀ ਚੁਆਨੀ ਪੈਨੀ ਦਾ ਹਿਸਾਬ ਦੇਣਾ ਪੈਂਦਾ ਐ ਮੈਨੂੰ। ਜਦੋਂ ਤੱਕ ਤੇ ਮੈਂ ਮਾਂ ਪਿਓ ਦੇ ਘਰ ਸੀ, ਮੇਰਾ ਮੈਥ ਇੰਨਾ ਚੰਗਾ ਸੀ, ਪੂਰੇ ਪੂਰੇ ਨੰਬਰ ਆਂਦੇ ਸੀ। ਜਦੋਂ ਦੀ ਮੈਂ ਇਹਨਾਂ ਦੇ ਘਰ ਆਈ ਹਾਂ, ਮੈਂ ਤੇ ਹਿਸਾਬ ਦੇ ਦੇ ਕੇ ਪਾਗਲ ਹੋ ਗਈ ਹਾਂ। ਹਰ ਚੀਜ਼ ਦਾ, ਈਵਨ ਕਿ ਟਾਈਮ ਤੱਕ ਦਾ ਹਿਸਾਬ ਦੇਣਾ ਪੈਂਦਾ, ਮੈਂ ਕਿਹੜੇ ਟਾਈਮ ਕਿੰਨੇ ਕੰਮ ਕੀਤੇ ਨੇ। ਆ ਕੇ ਪੁੱਛਣਾ, ਸਾਰਾ ਦਿਨ ਘਰ 'ਚ ਕੀਤਾ ਕੀ? ਤੇ ਸੱਸ ਜਿਹੜੀ ਐ, ਮੈਂ ਤੇ ਇਹਨੂੰ ਹਿਸਾਬ ਦੇ ਦੇ ਕੇ ਕਮਲੀ ਹੋ ਗਈ ਹਾਂ ਕਿ ਹਾਂਡੀ 'ਚ ਆਲੂ ਕਿੰਨੇ ਪਾਏ ਨੇ, ਸੌਦੇ ਕਿਹੜੀ ਤਰੀਕ ਨੂੰ ਆਏ ਸੀ, ਕਿਹੜੀ ਤਰੀਕ ਨੂੰ ਮੁੱਕੇ ਨੇ। ਇਹ ਵੀ ਮੇਰੀ ਡਿਊਟੀ ਐ, ਸੌਦੇ ਵੀ ਯਾਦ ਰੱਖਣੇ ਨੇ, ਕਿਹੜੀ ਤਰੀਕ ਨੂੰ ਕਿੰਨਾ ਸੌਦਾ ਆਇਆ ਸੀ, ਕਿੰਨਾ ਪੈ ਗਿਆ, ਕਿੰਨੇ ਦਿਨਾਂ 'ਚ ਪੈ ਗਿਆ। ਹਾਏ, ਪਤਾ ਨਹੀਂ ਕਿਹਨਾਂ ਲੋਕਾਂ ਦੇ ਬੰਦੇ ਨੇ ਜਿਹੜੇ ਜੇਬਾਂ 'ਚ ਪੈਸੇ ਵੀ ਛੱਡ ਦਿੰਦੇ ਨੇ, ਅਗਲੀਆਂ ਦੇ ਉਹ ਵੀ ਜੈਕ ਲੱਗ ਜਾਂਦੇ ਨੇ। ਕੋਈ ਸਿਰਹਾਣੇ ਥੱਲੇ ਪੈਸੇ ਭੁੱਲ ਜਾਂਦਾ। ਇਹਨਾਂ ਤੇ ਐਵੇਂ ਐਵੇਂ ਜਿਵੇਂ ਪੈਸੇ ਹਰ ਵਕਤ ਲੋਕਰ 'ਚ ਰੱਖੇ ਨੇ, ਅੱਖਾਂ ਨਾਲ ਹੀ ਪੈਸੇ ਗਿਣੇ ਹੁੰਦੇ ਨੇ। ਤੇ ਜੇ ਚਾਰ ਆਨੇ ਲੈ ਹੀ ਲਓ ਤੇ ਉਹਦਾ ਹਿਸਾਬ ਹੀ 4000 ਵਾਰੀ ਦੋ। ਮੇਰਾ ਤੇ ਪਤਾ ਨਹੀਂ ਕੀ ਗੱਲ ਐ, ਹੁਣ ਦਿਮਾਗ ਕੰਮ ਨਹੀਂ ਕਰਦਾ, ਲੱਗਦਾ ਯਾਦਦਾਸ਼ਤ ਹੀ ਖਰਾਬ ਕਰ ਛੱਡੀ ਇਹਨਾਂ ਨੇ। ਮੈਨੂੰ ਤੇ ਸਮਝ ਨਹੀਂ ਆਂਦੀ ਉਹ
हेलो सर, मैं लोन डिपार्टमेंट की तरफ से जय बात कर रहा हूँ। तुमने हमारी कंपनी से पैसा लिया?
हाँ, लिया है, जरूरत थी।
तो वापस कब दोगे?
जब जरूरत खत्म हो जाएगी।
जरूरत कब खत्म होगी?
बावले, जरूरत किसी की खत्म हुई है?
देखो, तुम्हें जरूरत पर पैसा किसने दिया था?
तुमने दिया था।
तो अब पैसा कौन देगा?
तुम दोगे।
क्यों?
क्योंकि मुझे तो अब भी जरूरत है।
अरे यार, तो जो हमने तुम्हें पैसा दिया वो पैसा कौन देगा?
वो ही तो मेरे समझ में नहीं आ रहा है।
आए?
यार, तुम्हें पैसा देगा कौन?
रुक जा।
हाँ।
देखो, हमारी कंपनी ने तुम्हें जरूरत पे पैसा दिया।
ठीक है।
तो हमें कौन देगा?
कोई नहीं देगा।
तेरा दिमाग सही है?
यार, तुम्हें जरूरत थोड़ी है।
हमें जरूरत है।
तो तुम भी लोन ले लो।
मैं तेरे मुंह पर गुम्मा मारूंगा, हम लोन क्यों लेंगे?
क्योंकि तुम्हें जरूरत है।
अरे मेरी बात सुन। हेलो, फंस गया पैसा। हेलो सर, मैं लोन डिपार्टमेंट की तरफ से जय बात कर रहा हूँ। तुमने हमारी कंपनी से पैसा लिया?
हाँ, लिया है, जरूरत थी।
तो वापस कब दोगे?
जब जरूरत खत्म हो जाएगी।
जरूरत कब खत्म होगी?
बावले।
ਵੇ ਨਿਆਣਿਓ, ਵੇ ਨਿਆਣਿਓ, ਪਾ ਲੋ ਟੋਪੀ। ਜਰਾਬਾਂ ਕਿੱਥੇ ਤੇਰੀਆਂ? ਬੂਟ ਲਾਹ ਕੇ ਤੁਰਿਆ ਫਿਰਦਾ ਬਾਹਰ। ਇਹਨਾਂ ਬਿਮਾਰ ਹੋਣਾ ਹੀ ਹੋਣਾ, ਆਖੇ ਤੇ ਇਹਨਾਂ ਕਿਸੇ ਦੇ ਲੱਗਣਾ ਨਹੀਂਗਾ। ਫਿਰ ਸਾਰਾ ਦਿਨ ਇਹਨਾਂ ਦੇ ਸੀਰ ਪੂੰਝਦੇ ਫਿਰੋ ਵੀ। ਹਾਏ ਹਾਏ, ਨੀ ਕਲਪਾਂ ਨਾ ਤੇ ਮੈਂ ਹੋਰ ਕੀ ਕਰਾਂ? ਸਾਰਾ ਦਿਨ ਸਤਾ ਮਾਰਦੇ ਈ। ਆਹੋ, ਛੁੱਟੀਆਂ ਪੈ ਗਈਆਂ ਉੱਤੋਂ, ਪੰਗੇ ਨੂੰ ਫੜੀ ਗਈ ਕੱਲ੍ਹ ਦੀਆਂ। ਨੀ ਇਹ ਵਗ ਸਕੂਲ ਹੀ ਚੰਗਾ ਵਾ, ਘੜੀ ਉੱਥੇ ਟਿਕ ਕੇ ਬੈਠੇ ਤੇ ਰਹਿੰਦੇ ਆ ਨਾ। ਆ ਹੁਣ ਮੈਨੂੰ ਸਤਾ ਮਾਰਦੇ, ਅੱਗੇ ਥੋੜਾ ਕੰਮ ਐ, ਕੱਪੜੇ ਧੋ, ਠੰਡ ਚ ਆਹ ਕਰ, ਉਹ ਕਰ, ਤੇ ਰਹਿੰਦਾ ਖੁੰਦਾ ਇਹਨਾਂ ਵੀ ਵਿੱਚ ਸਤਾ ਮਾਰਨਾ, ਵੇ ਟੋਪੀ ਪਾ ਲਾ, ਵੇ ਕੋਟੀ ਪਾ ਲਾ। ਮੈਂ ਤਾਂ ਸੁੱਤੀ ਪਈ ਵੀ ਰਾਤ ਨੂੰ ਇਹੋ ਕੁਛ ਹੀ ਬੋਲਦੀ ਰਹਿੰਦੀ ਆ, ਵੇ ਟੋਪੀ ਪਾ ਲਾ, ਵੇ ਕੋਟੀ ਪਾ ਲਾ, ਵੇ ਜਰਾਬਾਂ ਲਾਹ ਤੀਆਂ, ਸ਼ਦੈਣ ਹੋ ਜਾਣਾ ਇਹਨਾਂ ਪਿੱਛੇ ਮੈਂ। ਵੇ ਮੁੰਡਿਆ, ਵੇ ਬਾਲਟੀ ਪਾਣੀ ਦੀ ਰੋੜ੍ਹ ਲਈ, ਉੱਤੇ ਕੱਪੜੇ ਗਿੱਲੇ ਕਰ ਲਏ, ਠੰਡਾ ਪਾਣੀ ਦਾ। ਵੇ ਨਿਆਣਿਓ।
2.5 ਲੱਖ ਦਾ ਲੋਨ ਲੈਣਾ ਹੈ।
ਕੀ ਕੰਮ ਕਰਦੇ ਹੋ?
ਆ ਮੋਬਾਈਲਾਂ ਦਾ ਕਰਦੇ ਆ ਜੀ।
ITR ਦੱਸੋ ਕਿੰਨੀ ਭਰਦੇ ਹੋ?
ਅਮੀਰਾਂ ਵਾਲੇ ਚੋਚਲੇ ਨਹੀਂ ਆਉਂਦੇ ਸਾਨੂੰ।
ਮੈਂ ਇਨਕਮ ਟੈਕਸ ਦੀ ਗੱਲ ਕਰ ਰਿਹਾ, ਉਹ ਦਿੰਦੇ ਹੋ ਕਿ ਨਹੀਂ?
ਇਨਕਮ ਹੁੰਦੀ ਤਾਂ ਲੋਨ ਲੈਣ ਕਿਉਂ ਆਉਂਦੇ? ਪਰ ਇਹ ਵੀ ਗੱਲ ਪੱਕੀ ਹੈ, ਜੇ ਜੱਟ ਦੀ ਮਸ਼ੂਕ ਜੱਟ ਨੂੰ ਛੱਡ ਕੇ ਕਿਤੇ ਹੋਰ ਵਿਆਹ ਕਰਾਊਗੀ ਨਾ, ਵਾਪਸ ਇਸ ਜੱਟ ਕੋਲੇ ਆਊਗੀ।
ਇਹਦਾ ਲੋਨ ਨਾਲ ਕੀ ਲੈਣਾ ਦੇਣਾ? ਕੋਈ ਐਗਰੀਕਲਚਰ ਲੈਂਡ ਹੈ? ਫਿਰ ਬਈ ਲੋਨ ਕਿਸ ਬਿਹਾਫ ਤੇ ਦਈਏ? ਬੈਂਕ ਦਾ ਪੈਸਾ ਮੋੜਨ ਦੀ ਗਾਰੰਟੀ ਤਾਂ ਹੋਵੇ।
ਹਾਂ ਠੀਕ ਹੈ, ਠੀਕ ਹੈ, ਗੁਰਦੁਆਰੇ ਜਾ ਕੇ ਸਹੁੰ ਚੱਕ ਲੈਂਦੇ ਆ।
ਬਾਈ ਸਹੁੰ ਚੱਕਣ ਨਾਲ ਲੋਨ ਨਹੀਂ ਮਿਲਦੇ, ਡਾਕੂਮੈਂਟ ਹੈਗੇ ਤਾਂ ਗੱਲ ਕਰੋ, ਨਹੀਂ ਚਲੋ ਇੱਥੋਂ। ਚਲੋ।
ਚੱਲ ਬਈ।
ਸਾਲੇ ਲੋਨ ਲੈਣ ਆਏ ਸੀ, ਡਰਾਉਣ ਆਏ ਸੀ।
भैया, बैंगन कैसे दिए?
बैंगन मैडम 200 रुपए किलो।
और करेले?
करेले 110।
भैया, 1 लीटर आलू दे दो ना।
क्या? 1 लीटर आलू?
<laughs> तेरा दिमाग तो ठीक है? बोतल तो लेके नहीं आई है, किस में लेके जाएगी?
Women.
पागल।
कैसे कैसे लोग रहते हैं यार यहाँ पर।
भैया, बैंगन कैसे दिए?
ਵੈਸੇ ਕੁਝ ਤਾਂ ਸੀ ਜਿਹੜਾ ਤੂੰ ਇਹਦੇ ਕੋਲੋਂ ਰੱਖੜੀ ਨਹੀਂ ਬਣਵਾਈ।
ਕੁਛ ਨਹੀਂ ਸੀ।
ਹੁਣ ਦੱਸ ਦੇ, ਮੈਂ ਕੁਝ ਨਹੀਂ ਕਹੂੰਗੀ। ਹੁਣ ਤਾਂ ਅਸੀਂ ਪਾਰਟਨਰ ਆ। ਦੱਸ ਦੇ ਮੇਰਾ ਪੁੱਤ, ਦੱਸ ਦੇ।
ਪੱਕਾ? ਪੱਕਾ?
ਪੱਕਾ।
ਸਾਡੇ ਬੰਦਿਆਂ ਦੀ ਨਾ ਇੱਕ ਪ੍ਰੋਬਲਮ ਆ।
ਕੀ?
ਝੂਠ ਨਹੀਂ ਬੋਲਦਾ ਬੀਬੀ, ਉਹ ਭਾਵੇਂ ਆ ਜਿਹੜੇ ਨਾਲ ਬੈਠੇ ਉਹਨਾਂ ਤੋਂ ਪੁੱਛ ਲਓ। ਸੋਹਣੀ ਕੁੜੀ ਚਾਹੇ ਸਾਨੂੰ ਜਾਣਦੀ ਵੀ ਨਾ ਹੋਵੇ, ਪਰ ਜਦੋਂ ਵੀ ਕਿਸੇ ਸੋਹਣੀ ਕੁੜੀ ਦਾ ਵਿਆਹ ਹੁੰਦਾ ਨਾ, ਸਾਡਾ ਰੋਣ ਨਿਕਲ ਜਾਂਦਾ। ਗਿੱਲੜ ਦੇ ਨਾ ਮਾਰੀਂ।
ਗਿੱਲੜ ਕੀ ਹੁੰਦਾ ਹੈ?
ਅਗਲੇ ਪਾਰਟ 'ਚ ਦੱਸਾਂਗੇ, ਹੁਣ ਸਾਰਾ ਕੁਝ ਦੱਸ ਦਈਏ। ਉਹ ਨਾ ਮੁਨਸ਼ੀ ਜੀ, ਉਹ ਮੁਨਸ਼ੀ ਜੀ, ਸੁਹਾਗਰਾਤ ਹੈ, ਹਵਾਲਾਤ ਨਹੀਂ।
ਵੈਸੇ ਕੁਝ ਤਾਂ ਸੀ ਜਿਹੜਾ ਤੂੰ ਇਹਦੇ ਕੋਲੋਂ ਰੱਖੜੀ ਨਹੀਂ ਬਣਵਾਈ।
ਓਹੋ, ਕੀ ਮੂੰਹ ਜਿਹਾ ਸਜਾਈ ਫਿਰਦੀ ਏ ਤੂੰ? ਆਂਹਦੀ ਇਹ ਘੁਮਾਉਣ ਨਹੀਂ ਲੈ ਕੇ ਜਾਂਦੇ, ਘੁਮਾਉਣ ਨਹੀਂ ਲੈ ਕੇ ਜਾਂਦੇ। ਹੁਣ ਮੈਂ ਚੱਲਿਆ ਲੈ ਕੇ ਤੇ ਤਾਂ ਤੇਰਾ ਮੂੰਹ ਸੁੱਜਾ।
ਰਹਿਣ ਦੇ, ਤੁਸੀਂ ਵੱਡਾ ਘੁਮਾਉਣ ਖੜਨ ਲੱਗੇ। ਆਖਿਆ ਸੀ ਘਰੇ ਨਾ ਦੱਸੋ ਇਹਨਾਂ ਨੂੰ। ਸਾਰਾ ਟੱਬਰ ਤਿਆਰ ਹੋ ਕੇ ਬਹਿ ਗਿਆ, ਸੜੇ ਨਿਆਣੇ ਹੈ।
ਉਹ ਹੌਲੀ ਬੋਲ, ਸੁਣ ਲੈਣਗੇ।
ਸੁਣਦੇ ਤੇ ਸੁਣ ਲੈਣ। ਆਹੋ, ਸਾਰਾ ਮੇਰਾ ਟ੍ਰਿਪ ਖਰਾਬ ਕਰਕੇ ਰੱਖਤਾ ਵੀ। ਆ ਕਿਸੇ ਹੋਰ ਦੇ ਨਿਆਣੇ ਵਾੜਨੇ ਨਾ, ਉਹ ਵੀ ਵਾੜ ਲਓ। ਚਾਚੀ ਦੇ ਤੂੰ ਵੀ ਆ ਜਾ, ਤਾਈ ਦੇ ਤੂੰ ਵੀ ਆ ਜਾ। ਆਹ, ਦੋ ਚਾਰ ਜਣੇ ਛੱਤ ਤੇ ਵੀ ਬਹਾ ਲੈਣੇ।
ਤੇ ਮੈਂ ਹੁਣ ਕੀ ਕਰਾਂ? ਜੁਆਇੰਟ ਫੈਮਿਲੀ ਏਦਾਂ ਹੀ ਹੁੰਦਾ ਵਾ।
ਜੁਆਇੰਟ ਫੈਮਿਲੀ ਏਦਾਂ ਹੀ ਹੁੰਦਾ, ਕਿਤੇ ਕੋਈ ਪ੍ਰਾਈਵੇਸੀ ਨਾ ਰਹਿਣ ਦਿਓ ਬੰਦੇ ਦੀ। ਕੋਈ ਘੁੰਮਣਾ ਫਿਰਨਾ, 6 ਮਹੀਨੇ ਹੋ ਗਏ ਲਾਰੇ ਲਾਉਂਦਿਆਂ ਨੂੰ, ਸ਼ਿਮਲੇ ਲੈ ਕੇ ਜਾਊਂਗਾ, ਸ਼ਿਮਲੇ ਲੈ ਕੇ ਜਾਊਂਗਾ। ਘੁੰਮਣ ਦੀ ਵਾਰੀ ਆਈ ਤੇ ਲੈ ਚੱਲੇ ਆ ਗੱਗੜ ਪਹਾੜੇ ਵਾਲੀ ਮਾਸੀ ਕੋਲ।
ਆ, ਫਿਰ ਕਿਹੜੀ ਗੱਲ ਐ, ਕਿਤੇ ਗਾਂਹ ਵਿੱਚ ਨਿਕਲ ਜਾਂਗੇ ਉੱਥੋਂ।
ਜਾਨ ਦੁਖੀ ਕੀਤੀ। ਹਾਂ ਪੁੱਤ, ਚਾਚੀ, ਚਾਚੀ। ਲੈ ਕੇ ਚੱਲੇ ਘੁਮਾਉਣ ਮੈਨੂੰ ਇਹ। ਇੰਨਾ ਤੰਗ ਹੋ ਕੇ ਬੈਠੀ ਆ ਮੈਂ।
ਤੰਗ ਹੋ ਕੇ ਬੈਠੀ ਐ, ਗੱਡੀ ਦੇ ਉੱਤੇ ਬਹਿ ਜਾ। ਜਾ ਕੇ ਇਹ ਕਹਿਣ ਜੋਗੀ ਤਾਂ ਹੋਏਂਗੀ ਮੈਂ ਬਾਈ ਏਅਰ ਆਈ ਆਂ।
ਤੁਸੀਂ ਤੇ ਨਾ ਰਹਿਣ ਦੋ, ਤੁਹਾਡੇ ਹਾਸੇ ਵਾਲੀਆਂ ਗੱਲਾਂ ਤੇ ਹੁਣ ਮੈਨੂੰ ਹਾਸਾ ਨਹੀਂ ਆਉਂਦਾ ਵੀ।
ਉਹ ਤਾਂ ਮੈਂ ਨਿੱਕਾ ਫੜਿਆ ਵਾ, ਤੂੰ ਅੱਗੇ ਬੈਗ ਰੱਖ ਲੈ ਮੇਰੀ ਧੀ।
ਹਾਂ ਹਾਂ ਮੰਮੀ ਜੀ, ਰੱਖ ਲੈਨੀ, ਖਰੀਦਿਆ ਲਾ ਮੈਂ ਅੱਗੇ ਆਲਟੋ 'ਚ ਬੈਗ ਰੱਖਣ ਨੂੰ ਰੱਖ ਲੈਣੀ ਆ ਮੈਂ। ਬੈਗ ਅੱਗੇ ਰੱਖ ਲਾ ਵੀ।
ਆ ਪੁੱਤ, ਵਹੁਟੀ ਗੁੱਸੇ ਗੁੱਸੇ ਜਿਹੀ ਲੱਗਣ ਡਈ ਆ ਕੁਛ।
ਨਹੀਂ ਮੰਮੀ, ਮੈਂ ਕਾਹਤੋਂ ਗੁੱਸੇ ਹੋਣਾ, ਠੀਕ ਹੈ।
ਚੱਲ ਪੁੱਤ ਠੀਕ ਹੈ ਫਿਰ, ਉਥੋਂ ਮਾਸੀ ਦਾ ਫੋਨ ਆਇਆ, ਉਹਨੂੰ ਵੀ ਬਿਠਾ ਲਿਓ ਰਾਹ ਚੋਂ।
ਹਾਏ ਹਾਏ ਮੰਮੀ ਜੀ, ਮਾਸੀ ਨੂੰ ਕਹੋ ਵੀ ਹੁਣ ਤੇ ਬਸ ਡਿੱਗੀ ਜਿਹੀ ਥਾਂ ਆ, ਪੈ ਜੀਂ ਬੈਗਾਂ ਦੇ ਨਾਲ ਜੇ ਪੈਣਾ ਵਾ ਤੇ। ਇਹ ਤੇ ਗੋਦੀਆਂ 'ਚ ਵੀ ਨਿਆਣੇ ਚੜਾਏ, ਬਿਠਾਉਣਾ ਕਿੱਥੇ ਮੰਮਾ ਜੀ?
ਓਹੋ, ਕੀ?
ਡੈਡੀ, ਪੈਸੇ ਦਿਓ, ਮੈਂ ਬੈਂਗਲ ਸੈਰੇਮਨੀ ਤੇ ਜਾ ਕੇ ਆਉਣਾ।
ਕਿਉਂ, ਸੈਰਾਮਨੀ ਵਾਲਿਆਂ ਨੇ ਟਿਕਟ ਰੱਖੀ?
ਡੈਡੀ, ਮੇਰੀ ਸਹੇਲੀ ਦੀ ਸੈਰੇਮਨੀ ਆ।
ਉਹ ਜੇ ਸ਼ਗਨ ਹੁਣ ਪਾਣ ਹੀ ਲੱਗੀ ਐ ਨਾ, ਤਾਂ ਲੱਗਦੇ ਹੱਥੀਂ ਕੈਟਰਿੰਗ ਦੀ ਵੀ ਗੱਲ ਕਰ ਲਈਂ।
ਡੈਡੀ, ਮੈਂ ਸਹੇਲੀ ਨੂੰ ਕਿੱਦਾਂ ਕਹਿ ਦਾਂ ਕਿ ਕੇਟਰਿੰਗ ਕਰਾ ਲਓ ਸਾਡੇ ਤੋਂ?
ਐਦਾਂ ਹੱਥ ਜੋੜ ਕੇ ਕਹਿ ਦੀਂ, ਸਾਡੇ ਤੋਂ ਕੈਟਰਿੰਗ ਕਰਾ ਲਓ ਜੀ।
ਹਾਂ ਹਾਂ ਹਾਂ, ਵੈਰੀ ਫਨੀ। ਰਹਿਣ ਦਿਓ ਤੁਸੀਂ। ਮਮਾ, ਤੁਸੀਂ ਦਿਓ ਯਾਰ।
ਕਿੰਨੇ ਚਾਹੀਦੇ ਨੇ?
1100।
ਤੂੰ ਸ਼ਗਨ ਪਾਉਣਾ ਕਿ ਆਪਣੇ ਡੈਡੀ ਨੂੰ ਦੌਰਾ ਪਾਉਣਾ ਹੈ?
ਮੰਮੀ, 1100 ਚ ਆਉਂਦਾ ਹੀ ਕੀ ਅੱਜ ਕੱਲ੍ਹ?
100-100 ਦੇ 11 ਨੋਟ।
ਤੈਥੋਂ 2 ਮਿੰਟ ਬੈਠਿਆ ਨਹੀਂ ਜਾਂਦਾ ਟਿਕ ਕੇ। ਜਦੋਂ ਪੋਚਾ ਲਾਉਣ ਲੱਗ ਜਾਓ, ਉਦੋਂ ਹੀ ਪਤਾ ਨਹੀਂ ਕਿਹੜੀ ਖੁੱਡ ਚੋਂ ਨਿਕਲ ਆਉਂਦਾ ਪੈੜਾਂ ਪਾਉਣ ਨੂੰ।
ਅੱਛਾ, ਇਹ ਪੋਚਾ ਲਾ ਰਹੀ ਸੀ। ਮੈਂ ਸੋਚਿਆ ਖਬਰੇ ਕੁਛ ਲੱਭ ਰਹੀ ਹੈ।
ਆਹੋ, ਦਿਮਾਗ ਲੱਭ ਰਹੀ ਸੀ ਤੇਰਾ।
ਲੱਭ ਜਾਏ ਤਾਂ ਆਪ ਵਰਤ ਲਈਂ, ਮੇਰਾ ਹਲੇ ਸਰੀ ਜਾ ਰਿਹਾ ਹੈ।
ਜੇ ਹੁਣ ਕਿਸੇ ਨੇ ਗਿੱਲੇ ਪੋਚੇ ਤੇ ਪੈੜਾਂ ਪਾਈਆਂ ਨਾ, ਤਾਂ ਉਹਨੂੰ ਪੋਚੇ ਵਾਲੀ ਬਾਲਟੀ 'ਚ ਡੁਬਕੀਆਂ ਲਵਾਊਂ। ਓਹੋ, ਵੇ ਹੁਣ ਤੈਨੂੰ ਵੀ ਦਿਸਣੋਂ ਬੰਦ ਹੋ ਗਿਆ।
ਨਾ ਹੁਣ ਇਹੋ ਜਿਹਾ ਮੈਂ ਕੀ ਕਰਤਾ?
ਨਾ ਤੈਨੂੰ ਦੀਂਹਦਾ ਨਹੀਂ ਪੋਚਾ ਗਿੱਲਾ ਹਲੇ?
ਓ ਸੌਰੀ, ਮੈਨੂੰ ਪਤਾ ਨਹੀਂ ਲੱਗਿਆ।
ਵੇ ਪਤਾ ਤੈਨੂੰ ਉਦੋਂ ਲੱਗੂ ਜਦੋਂ ਗਿੱਲੇ ਫਰਸ਼ ਤੋਂ ਤਿਲਕ ਕੇ ਲੱਤ ਬਾਂਹ ਤੁੜਾ ਲਈ। ਵੇ ਤੇਰੇ ਵਿਆਹ 'ਚ ਤੇਰੇ ਬਟਨਾਂ ਮਲਾਂਗੇ ਜਾਂ ਆਇਓਡੈਕਸ?
ਉਹ ਚੰਗਾ। Daddy, daddy, daddy!
ਓਏ, ਇੱਕ ਡੈਡੀ ਤਾਂ ਆ ਬੈਠਾ ਹੈ, ਹੋਰ ਕਿਹੜਾ ਪਿਓ ਲੱਭ ਰਿਹਾ ਤੂੰ?
ਡੈਡੀ, ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਸੀ।
ਕੀ ਗੱਲ, ਕੁੜੀ ਵਾਲਿਆਂ ਨੇ ਨਾ ਕਰਤੀ?
ਹਾਂ, ਕੁੜੀ ਵਾਲੇ ਕਹਿੰਦੇ ਆਪਣੇ ਡੈਡੀ ਨੂੰ ਬਰਾਤ ਦੇ ਵਿੱਚ ਨਾ ਲੈ ਕੇ ਆਈਂ। ਉਹ ਪਹਿਲਾਂ ਮੇਰੀ ਪੂਰੀ ਗੱਲ ਤਾਂ ਸੁਣ ਲਿਆ ਕਰੋ। ਡੈਡੀ, ਮੈਂ ਪਹਾੜਾਂ ਤੇ ਜਾਣਾ ਹੈ।
ਕਿਉਂ, ਤੂੰ ਛੱਤਰ ਚੜ੍ਹਾਉਣਾ ਹੈ ਉੱਥੇ?
ਉਹਨੂੰ ਯੈਲੋ ਰੰਗ ਸੋਹਣਾ ਲੱਗਦਾ, ਫੁੱਲ ਸਰਸੋਂ ਦੇ ਸੁੰਘਦੀ ਫਿਰੇ। ਓ ਯਾਰ, ਸਰਸੋਂ ਤੋਂ ਯਾਦ ਆਇਆ, ਸਰੋਂ ਦਾ ਸਾਗ ਕਿੰਨਾ ਸੋਹਣਾ ਲੱਗਾ ਹੈ, ਤੋੜੀਏ?
ਓ ਯਾਰ, ਚੰਗਾ ਲੱਗਦਾ ਕਿਸੇ ਦੀ ਪੈਲੀ ਸਾਗ ਤੋੜਾਂਗੇ, ਵੱਖਰੀ ਡਾਂਗ ਮਾਰੂ ਅਗਲਾ।
ਸਾਡੇ ਤੇ ਕਦੇ ਡਾਂਗ ਵੱਜੀ ਨਹੀਂ ਹੈਗੀ। ਸਾਡੇ ਪਿੰਡ ਮੈਂ ਤੇ ਮੇਰੀ ਬੇਬੇ ਸਾਗ ਮੇਰਾ ਤੋੜ ਕੇ ਖਾਧਾ ਤਾਜ਼ਾ ਤਾਜ਼ਾ।
ਕਿਸੇ ਦੀ ਪੈਲੀ ਚੋਂ ਹੀ?
ਕਿਸੇ ਦੀ ਪੈਲੀ ਤੇ ਕੀ, ਸਾਗ ਤੋੜ ਲਿਆ ਤਾਂ ਸਾਡਾ ਹੀ ਹੋ ਗਿਆ ਫਿਰ। ਨਾਲੇ ਏਡੀ ਕਿਹੜੀ ਗੱਲ ਆ, ਸਾਗ ਬਣਾ ਕੇ ਕੌਲੀ ਉਹਨਾਂ ਨੂੰ ਵੀ ਦੇ ਆਈਦੀ ਸੀ, ਉਲਾਂਭਾ ਲੱਥ ਗਿਆ।
ਯਾਰ, ਮੈਂ ਨਹੀਂ ਸਾਗ ਸੂਗ ਖਾਣਾ, ਸਾਗ ਖਾ ਖਾ ਧੁੰਨੀ ਹਰੀ ਹੋ ਗਈ ਅੱਗੇ ਮੇਰੀ।
ਮੈਂ ਤੇ ਖਾਣਾ ਹੈ ਨਾ। ਹਾਏ ਸਾਗ, ਹਾਏ ਸਾਗ, ਰੋਕਿਓ ਜੀ, ਰੋਕਿਓ, ਰੋਕਿਓ।
ਨਾ ਕਰ ਯਾਰ।
ਹਾਏ ਰੋਕ ਦੋ ਵੇਲੋ, ਰੋਕੋ, ਰੋਕ ਦੋ। ਹਾਏ, ਜੇ ਮੈਨੂੰ ਦਿਖ ਜੇ ਸਾਗ ਕਿਤੇ ਤੇ ਮੈਂ ਕਰਕੇ ਫਲਾਈ ਆਵਾਂ।
ਕੀ ਕਰਦੀ ਪਈ ਆ ਯਾਰ? ਮੈਨੂੰ ਬੇਇੱਜ਼ਤੀ ਮਹਿਸੂਸ ਹੋਣ ਡਈ ਆ ਯਾਰ।
ਖਾਣ ਲੱਗੇ ਨੀ ਬੇਇੱਜ਼ਤੀ ਮਹਿਸੂਸ ਹੁੰਦੀ?
ਓ ਯਾਰ।
ਤੇ ਕਹਿੰਦੇ ਮੱਖਣ ਵੀ ਪਾ ਦੇ, ਦੇਸੀ ਘਿਓ ਵੀ ਪਾ ਦੇ। ਚਲ ਛੇਤੀ ਹੋਈ, ਛੇਤੀ ਹੋਈ, ਸਾਗ ਤੋੜਨਾ।
ਓ ਮੈਨੂੰ ਨਹੀਂ ਤੋੜਨਾ ਆਉਂਦਾ।
ਰੋਟੀ ਤੋੜਨੀ ਆਂਦੀ ਨਾ? ਹਾਏ, ਕੱਚੀਆਂ ਕੱਚੀਆਂ ਕੂਲੀਆਂ ਕੂਲੀਆਂ ਗੰਦਲਾਂ ਹੈਗੀਆਂ ਆ। ਕੀ ਕਰਾਂ, ਚੁੰਨੀ ਚ ਨਹੀਂ ਬੰਨ੍ਹ ਸਕਦੀ ਸਾਗ।
ਓ ਕੀ ਕਰਦੀ ਤੂੰ?
ਲਾਓ, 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 ਜਲਦੀ ਕਰੋ, ਲਾਓ।
ਮੈਂ ਨੀ ਸਾਗ ਸੂਗ ਖਾਣਾ ਯਾਰ।
ਓਹੋ।
ਐਵੇਂ।
ਪਿਓ ਦਾ ਪੁੱਤਾ ਕਮੀਜ਼ ਖੋਹ ਕੇ ਲੈ ਗਿਆ ਨਾ, ਕੋਈ ਗੱਲ ਨਹੀਂ, ਹੁਣ ਕੌਲੀ ਲੈ ਕੇ ਆਈਂ ਮੇਰੇ ਕੋਲ ਸਾਗ ਲੈਣ ਵਾਸਤੇ।
ਭਲਾ ਅੰਬਾਨੀ ਦੀ ਘਰ ਵਾਲੀ ਨੂੰ ਵੀ ਭਾਂਡੇ ਮਾਂਜਣੇ ਪੈਂਦੇ ਹੋਣਗੇ ਸਾਰਾ ਦਿਨ, ਹੈਂ? ਭਾਂਡੇ ਚੁੱਕ ਕੇ ਤੇ ਖੜਦੀ ਹੋਊਗੀ ਆਪਣੇ ਘਰ ਵਾਲੇ ਦੀ ਰੋਟੀ ਖਾਣ ਤੋਂ ਬਾਅਦ। ਉਹਨਾਂ ਦੇ ਕੰਮ ਵਾਲੇ ਇੰਨੇ ਉਹ ਮਾਂਜ ਦਿੰਦੇ ਹੋਣੇ। ਭਲਾ ਅੰਬਾਨੀ ਦੀ ਘਰ ਵਾਲੀ ਨੂੰ ਵੀ ਟੈਨਸ਼ਨ ਹੁੰਦੀ ਹੋਊ ਵੀ ਕੱਲ੍ਹ ਸਬਜ਼ੀ 'ਚ ਕੀ ਧਰਨਾ ਵਾ, ਹੈਂ? ਰਾਤੀ ਆਹ ਧਰਿਆ ਸੀ, ਕੱਲ੍ਹ ਆਹ ਧਰਨਾ ਵਾ। ਹੁੰਦੀ ਹੋਊਗੀ ਟੈਨਸ਼ਨ ਉਹਨੂੰ? ਭਲਾ ਅੰਬਾਨੀ ਦੀ ਘਰ ਵਾਲੀ ਵੀ ਸ਼ਾਪਿੰਗ ਕਰਨ ਤੋਂ ਬਾਅਦ ਦੁਕਾਨਦਾਰ ਨੂੰ ਕਹਿੰਦੀ ਹੋਊਗੀ, ਭਾਈ ਥੋੜ੍ਹਾ ਰੇਟ ਹੀ ਘੱਟ ਕਰ ਲਾ, ਜਾਇਜ਼ ਜਾਇਜ਼ ਲਾ ਲਾ, ਕਿ ਉਦਾਂ ਹੀ ਚੁੱਕ ਲਿਆਉਂਦੀ ਹੋਊ? ਉਦਾਂ ਹੀ ਚੁੱਕ ਲਿਆਉਂਦੀ ਹੋਣੀ, ਕਿੰਨੇ ਪੈਸੇ ਉਹਦੇ ਕੋਲ। ਭਲਾ ਅੰਬਾਨੀਆਂ ਦੀ ਨੂੰਹ ਨੂੰ ਵੀ ਸੱਸ ਉਹਨਾਂ ਦੀ ਤੰਗ ਕਰਦੀ ਹੋਊਗੀ, ਤਾਨੇ ਮਾਰਦੀ ਹੋਊਗੀ ਉਹਨਾਂ ਨੂੰ, ਅੱਜ ਸਬਜ਼ੀ 'ਚ ਲੂਣ ਘੱਟ, ਸਬਜ਼ੀ ਕਿੱਥੇ ਬਣਾਉਂਦੀਆਂ ਹੋਣੀਆਂ। ਤਾਨੇ ਤੇ ਮਾਰਦੀ ਹੋਊਗੀ, ਸੱਸ ਆ, ਰਹਿ ਥੋੜ੍ਹੀ ਸਕਦੀ ਆ।
ਜੋ ਨਿਆਣਿਓ ਹਟ ਜੋ।
ਭਲਾ ਅੰਬਾਨੀਆਂ ਦੀ ਨੂੰਹ ਵੀ ਆਪਣੇ ਨਿਆਣਿਆਂ ਨੂੰ ਇਦਾਂ ਹੀ ਪੈਂਦੀ ਹੋਊਗੀ, ਤੰਗ ਤੇ ਉਹਦੇ ਨਿਆਣੇ ਵੀ ਕਰਦੇ ਹੋਣੇ ਆ, ਦਬਕੇ ਮਾਰਦੀ ਹੋਊਗੀ। ਭਲਾ ਠੰਡ 'ਚ ਉਹ ਵੀ ਸੋਚਦੀਆਂ ਹੋਣਗੀਆਂ ਵੀ ਛੱਡ ਪਰੇ, ਅੱਜ ਰਹਿਣ ਦਿੰਨੇ, ਕੱਲ੍ਹ ਨਹਾ ਲਾਂਗੇ, ਕਿ ਰੋਜ਼ ਨਹਾਉਂਦੀਆਂ ਹੋਣਗੀਆਂ? ਪਾ ਲੈਂਦੀਆਂ ਹੋਣੀਆਂ ਨਾਗਾ, ਉਹਨਾਂ ਦਾ ਕਿਹੜਾ ਪਤਾ ਲੱਗਦਾ। ਭਲਾ ਅੰਬਾਨੀ ਦੀ ਘਰ